ਰੌਲੇ ਗੋਲੇ ਤੋਂ ਮੈਨੂੰ ਗੱਲ ਚੇਤੇ ਆਈ ਕਿ ਸਿਵਿਆਂ ਤੇ ਰਾਜਨੀਤੀ ਕਰਨਾ ਨਾ, ਜਿੱਦਾਂ ਸਾਡੇ ਇੰਡੀਅਨਸ ਨੇ, ਖਾਸ ਕਰਕੇ ਪੰਜਾਬੀਆਂ ਨੇ ਜਿੱਦਾਂ ਫੈਸ਼ਨ ਜਿਹਾ ਬਣਾ ਲਿਆ। ਡਾਕਟਰ ਮਨਮੋਹਨ ਸਿੰਘ ਨੇ ਦੁਨੀਆ ਨੂੰ ਅਲਵਿਦਾ ਕਿਹਾ, ਸਾਰੀ ਉਮਰ ਉਹਨਾਂ ਦਾ ਕੋਈ ਕੰਟਰੋਵਰਸੀ ਦੇ ਨਾਲ ਸੰਬੰਧ ਨਹੀਂ ਰਿਹਾ। ਇੱਕ ਵਾਰੀ ਕਹਿੰਦੇ ਨਰਿੰਦਰ ਮੋਦੀ ਨੇ ਉਹਨਾਂ ਨੂੰ ਕਹਿ ਦਿੱਤਾ ਸੀ ਕਿ ਮਨਮੋਹਨ ਨੇ ਮੈਨੂੰ ਫੋਨ ਕੀਤਾ ਸੀ ਰਾਤ ਦੇ ਬਾਰਾਂ ਵਜੇ ਤੇ ਇਹਦੀ ਆਵਾਜ਼ ਕੁਝ ਹੋਰ ਸੀ, ਉਹ ਕਿਸੇ ਹੋਰ ਪਾਸੇ ਇਸ਼ਾਰਾ ਕਰਦੇ ਸੀ, ਪਰ ਇਹ ਗੱਲ ਬਹੁਤੀ ਨਹੀਂ ਫੈਲੀ ਕਿਉਂਕਿ ਡਾਕਟਰ ਮਨਮੋਹਨ ਸਿੰਘ ਨੇ ਕੋਈ ਜਵਾਬ ਨਹੀਂ ਦਿੱਤਾ।
ਹੂੰ ਹੂੰ ਹੂੰ
ਇੱਕ ਅਖਬਾਰ ਨੇ ਬੜਾ ਸੋਹਣਾ ਟਾਈਟਲ ਲਾਇਆ ਕਿ ਆਲੋਚਨਾ ਨੂੰ ਝੱਲਣ ਦਾ ਮਨਮੋਹਣਾ ਤਰੀਕਾ।
ਹੂੰ
ਉਹਨਾਂ 'ਚ ਬੜਾ ਮਾਦਾ ਸੀ ਆਲੋਚਨਾ ਨੂੰ ਝੱਲਣ ਦਾ, ਬੜੀ ਕਪੈਸਿਟੀ ਸੀ ਉਹਨਾਂ ਦੀ ਕਿ ਕਿੱਦਾਂ ਕਿਹੜੀ ਚੀਜ਼ ਨੂੰ ਹੈਂਡਲ ਕਰਨਾ। ਸਾਰੀ ਉਮਰ ਬੜੇ ਸ਼ਾਂਤ ਰਹੇ ਉਹ ਪਾਣੀ ਵਰਗੇ। ਹੁਣ ਉਹ ਅਲਵਿਦਾ ਕਹਿ ਗਏ ਨੇ ਤੇ ਮਗਰੋਂ ਕੰਟਰੋਵਰਸੀ ਸ਼ੁਰੂ ਹੋ ਗਈ, ਰਾਜਨੀਤੀ ਸ਼ੁਰੂ ਹੋ ਗਈ, ਰੌਲਾ ਗੋਲਾ ਸ਼ੁਰੂ ਹੋ ਗਿਆ। ਕਿਵੇਂ ਦੇਖਦੇ ਹੋ ਇਹਨੂੰ?
ਇਹ ਤੁਸੀਂ ਸਹੀ ਕਿਹਾ, ਰਾਜਨੀਤੀ ਵੀ ਸ਼ੁਰੂ ਉਸ ਬੰਦੇ ਦੇ ਨਾਂ ਤੇ ਹੋ ਰਹੀ ਜਿਹਨੂੰ ਰਾਜਨੀਤੀ ਆਉਂਦੀ ਨਹੀਂ ਸੀ।
ਹੂੰ
ਉਹ ਇੱਕ ਐਜੂਕੇਸ਼ਨਿਸਟ ਕਹਿ ਲਓ ਉਹਨੂੰ, ਇਕੋਨੋਮਿਸਟ ਕਹਿ ਲਓ, ਇੱਕ ਬਹੁਤ ਵਧੀਆ ਓਨੈਸਟ ਇਨਸਾਨ ਕਹਿ ਲਓ। ਫੈਸਲੇ ਜਦੋਂ ਦੇਸ਼ ਦੇ ਤੁਸੀਂ ਲੀਡਰ ਹੋ ਤਾਂ ਗਲਤ ਫਲਤ ਹੋ ਜਾਂਦੇ ਨੇ, ਕਈ ਬਹੁਤ ਸਾਰੇ ਲੋਕ ਬਹੁਤ ਗੱਲਾਂ ਕਰਨਗੇ। ਡਾਕਟਰ ਮਨਮੋਹਨ ਸਿੰਘ ਦੀ ਲੈਗੇਸੀ ਹੈ, ਬਾਨਵੇਂ ਸਾਲ ਦੀ ਉਮਰ ਸੀ, ਅਸੀਂ ਤੇ ਉਹਨਾਂ ਨੂੰ ਯਾਦ ਹੀ ਕਰਾਂਗੇ।
ਜੀ।
ਡਾਕਟਰ ਮਨਮੋਹਨ ਸਿੰਘ ਦੇ ਸੰਸਕਾਰ ਦੇ ਮੁੱਦੇ ਤੇ ਨਿਗਮ ਬੋਧ ਦੇ ਵਿੱਚ ਉਹਨਾਂ ਦਾ ਸੰਸਕਾਰ ਕਰਨਾ ਹੈ, ਰਾਜਘਾਟ ਤੇ ਨਹੀਂ ਕਰਨਾ, ਮੈਂ ਇਹਨੂੰ ਥੋੜ੍ਹਾ ਜਿਹਾ ਹੋਰ ਤਰੀਕੇ ਨਾਲ ਦੇਖਦਾ। ਪਹਿਲੀ ਗੱਲ ਇਹੋ ਕਿ ਸਿੱਖ ਭਾਈਚਾਰੇ ਦੇ ਨਾਲ ਸਿੱਖ ਪ੍ਰਧਾਨ ਮੰਤਰੀ ਸੀ, ਉਹ ਜੁੜੇ ਹੋਏ ਸੀ, ਤੇ ਇੱਕ ਸਿੱਖ ਵਾਸਤੇ ਜਿਸੇ ਜਗ੍ਹਾ ਤੇ ਸੰਸਕਾਰ ਹੋਵੇ, ਜੇ ਯਾਦਗਾਰ ਬਣਾਉਣੀ ਵੀ ਹੈ, ਪਹਿਲੀ ਤਾਂ ਗੱਲ ਹੈ ਕਿ ਯਾਦਗਾਰ ਬਣਾਉਣੀ ਹੈ ਕਿ ਨਹੀਂ ਬਣਾਉਣੀ। ਜੇ ਯਾਦਗਾਰ ਬਣਾਉਣੀ ਵੀ ਹੈ ਤਾਂ ਕੀ ਉਸੇ ਜਗ੍ਹਾ ਤੇ ਬਣਾਉਣੀ ਹੈ ਜਿੱਥੇ ਸੰਸਕਾਰ ਹੋਵੇ? ਜੇ ਕੋਈ ਹਾਲਾਤ ਕੁਦਰਤ ਨਾ ਕਰੇ, ਕੋਈ ਬੰਦਾ ਬਹੁਤ ਗ੍ਰੇਟ ਹੋਵੇ, ਉਹਦਾ ਕੁਝ ਵੀ ਸਰੀਰ ਨਾ ਕਿਤੇ ਮਿਲੇ ਤਾਂ ਕੀ ਉਹਦੀ ਯਾਦਗਾਰ ਨਹੀਂ ਕਿਤੇ ਬਣਾਈ ਜਾਵੇਗੀ? ਡਾਕਟਰ ਮਨਮੋਹਨ ਸਿੰਘ ਦਾ ਸੰਸਕਾਰ ਕਿਤੇ ਵੀ ਹੋ ਸਕਦਾ ਸੀ, ਪਿੰਡ ਦੇ ਸਿਵਿਆਂ ਵਿੱਚ ਵੀ ਹੋ ਸਕਦਾ ਸੀ। ਭਾਈ ਨਿਰਮਲ ਸਿੰਘ ਦਾ ਸੰਸਕਾਰ ਕਰਨ ਲਈ ਜਗ੍ਹਾ ਨਹੀਂ ਸੀ ਮਿਲ ਰਹੀ, ਸ਼੍ਰੋਮਣੀ ਕਮੇਟੀ ਅੱਜ ਤੱਕ ਜਵਾਬਦੇਹ ਹੈ। ਔਰ ਕੀ ਉਹਨਾਂ ਦਾ ਜੇ ਕੋਈ ਕੱਲ੍ਹ ਨੂੰ ਕੋਈ ਉਹਨਾਂ ਦੇ ਨਾਂ ਤੇ ਕੋਈ ਅਵਾਰਡ ਜਾਂ ਕੋਈ ਯਾਦਗਾਰ ਬਣਾਉਣੀ ਹੈ ਤੇ ਕੀ ਉੱਥੇ ਬਣੇਗੀ ਜਿੱਥੇ ਉਹਨਾਂ ਦਾ ਸੰਸਕਾਰ ਹੋਇਆ? ਇਹ ਗੱਲਾਂ ਸਿੱਖ ਸਿੱਖਇਜ਼ਮ ਦੇ ਨਾਲ ਬਹੁਤੀਆਂ ਮੇਲ ਖਾਂਦੀਆਂ ਨਹੀਂ। ਪਰ ਇਸ ਮਾਮਲੇ ਤੇ ਜਿਹੜੀ ਸਿਆਸਤ ਹੋਈ, ਜੋ ਬੀਜੇਪੀ ਨੇ ਕੀਤਾ, ਸਾਰਿਆਂ ਦੇ ਸਾਹਮਣੇ, ਤੁਸੀਂ ਆਪ ਫੈਸਲਾ ਕਰ ਲਓ, ਮੈਂ ਉਹਦੇ ਵੱਲ ਨੂੰ ਜਾਂਦਾ ਨਹੀਂ। ਪਰ ਸਾਡੇ ਕੁਝ ਹੋਰ ਲੋਕ ਇਨਕਲੂਡਿੰਗ ਕਾਂਗਰਸ ਵਾਲੇ ਬੋਲੇ ਕਿ ਇਹ ਦੇਸ਼ ਦੇ ਪ੍ਰਧਾਨ ਮੰਤਰੀ ਦਾ ਅਪਮਾਨ ਹੈ। ਭਾਈ ਤੁਸੀਂ ਰਾਜਘਾਟ ਜਾਂਦੇ ਹੋ, ਸਾਲ ਬਾਅਦ ਜਦੋਂ ਕਿਸੇ ਦੀ ਬਰਸੀ ਹੋਵੇ, ਕੁਛ ਹੋਵੇ, ਚਾਰ ਫੁੱਲ ਰੱਖ ਕੇ ਆ ਜਾਂਦੇ ਹੋ, ਫਿਰ ਉਹੀ ਹਾਲ। ਤੇ ਉਹੋ ਜਿਹੀ ਯਾਦਗਾਰ ਬਣਾਉਣ ਦੀ ਕੋਈ ਲੋੜ ਨਹੀਂ ਜੇ ਤੁਸੀਂ ਡਾਕਟਰ ਮਨਮੋਹਨ ਸਿੰਘ ਦੀ ਲੈਗੇਸੀ ਨੂੰ ਯਾਦ ਨਹੀਂ ਰੱਖਣਾ। ਗੱਲ ਕਰਦੇ ਹਾਂ Punjab ਦੀ। ਸੁਖਬੀਰ ਸਿੰਘ ਬਾਦਲ ਹੋਰਾਂ ਨੇ ਲੰਬੀ ਚੌੜੀ ਚਿੱਠੀ ਲਿਖ ਮਾਰੀ ਕਿ ਸਾਡੇ ਵਿਚਾਰਕ ਮਤਭੇਦ ਹੋਣਗੇ, ਆਹ ਹੋਣਗੇ। ਜਨਾਬ ਸੁਖਬੀਰ ਸਿੰਘ ਬਾਦਲ ਜੀ, ਤੁਸੀਂ ਉਦੋਂ ਕਿੱਲ ਕਿੱਲ ਕੇ ਸਟੇਜਾਂ ਤੇ ਕਹਿੰਦੇ ਸੀ Punjab ਨੂੰ ਪੰਜੀ ਨਹੀਂ ਦਿੱਤੀ, Punjab ਨੂੰ ਕੁਛ ਨਹੀਂ ਦਿੱਤਾ।
ਠੀਕ ਹੈ, ਬਹੁਤ ਸਾਰੇ ਗਿਲੇ ਸ਼ਿਕਵੇ ਹੋਣਗੇ Punjab ਦੇ, Punjab ਲਈ ਹੋਰ ਜ਼ਿਆਦਾ ਵੀ ਕੁਛ ਉਹ ਕਰ ਸਕਦੇ ਸੀ, ਪਰ ਉਹਨਾਂ ਨੇ ਸਾਰੇ ਦੇਸ਼ ਵੱਲ ਵੀ ਵੇਖਣਾ ਸੀ, ਇਹ ਵੀ ਦੇਖੋ ਤੁਸੀਂ। ਦੂਸਰੀ ਗੱਲ, Punjab ਦੇ ਵਿੱਚ ਮੈਂ ਜ਼ਿਆਦਾ ਨਹੀਂ, ਦੋ ਤਿੰਨ ਚੀਜ਼ਾਂ ਯਾਦ ਕਰਾਵਾਂਗਾ। ਪ੍ਰਧਾਨ ਮੰਤਰੀ ਯੋਜਨਾ ਵਾਲੀਆਂ ਸੜਕਾਂ ਉਹ Dr Manmohan Singh ਦੇ ਸਮੇਂ ਜਿੰਨੀਆਂ ਬਣੀਆਂ, ਨਾ ਉਸ ਤੋਂ ਪਹਿਲਾਂ ਤੇ ਨਾ ਬਾਅਦ ਵਿੱਚ ਅੱਜ ਤੱਕ ਨਹੀਂ ਬਣੀਆਂ, ਤੇ ਤੁਸੀਂ ਆਪਣਾ ਕ੍ਰੈਡਿਟ ਰੱਖਿਆ ਉੱਥੇ। ਦੂਸਰਾ, ਨਰੇਗਾ ਮਨਰੇਗਾ ਜਿਸ ਨੂੰ ਹੁਣ ਕਿਹਾ ਜਾਂਦਾ ਹੈ, ਨਰੇਗਾ ਸਕੀਮਾਂ ਉਹਨਾਂ ਨੇ ਚਲਾਈਆਂ ਤੇ ਬਹੁਤ ਪੈਸਾ ਜਿਹੜਾ ਸੀ ਇਨਡਾਇਰੈਕਟਲੀ ਪੰਚਾਇਤਾਂ ਨੂੰ ਵੀ ਗਿਆ ਪਿੰਡਾਂ ਦੇ ਕੰਮ ਕਰਵਾਉਣ ਲਈ। ਉਹਨਾਂ 'ਤੇ ਨਿਗਰਾਨੀ ਕਿਵੇਂ ਰੱਖਣੀ ਸੀ, ਉਹਨਾਂ ਨੂੰ ਸਹੀ ਤਰੀਕੇ ਨਾਲ ਕਿਸ ਵਰਤੋਂ ਵਿੱਚ ਕਿਸ ਨੇ ਲਿਆਉਣਾ ਸੀ, ਇਹ ਤੁਹਾਡਾ ਕੰਮ ਸੀ। ਤੁਸੀਂ ਉਪ ਮੁੱਖ ਮੰਤਰੀ ਸੀ, ਤੁਸੀਂ ਰੱਖਿਆ ਉਹ, ਇਹ Dr Manmohan Singh ਨੇ ਦਿੱਤਾ ਸੀ। ਇਸ ਤੋਂ ਇਲਾਵਾ ਉਹਨਾਂ ਨੇ ਬਹੁਤ ਸਾਰੀਆਂ ਸਕੀਮਾਂ ਇਹੋ ਜਿਹੀਆਂ ਚਲਾਈਆਂ ਤੇ ਨਾਲ ਦੀ ਨਾਲ ਅੱਜ ਜਿਹੜਾ ਕੋਈ ਹਜ਼ਾਰਾਂ ਕਰੋੜ ਰੁਪਈਆ ਜਿਹੜਾ Punjab ਦਾ ਰੂਰਲ ਡਿਵੈਲਪਮੈਂਟ ਫੰਡ ਦੇ ਰੂਪ ਦੇ ਵਿੱਚ ਫਸਿਆ ਹੋਇਆ ਤੇ ਮੰਗ ਰਹੇ ਨੇ Punjab ਵਾਲੇ ਕੋਰਟ ਵਿੱਚ ਅਪੀਲਾਂ ਕਰ ਕਰਕੇ ਦੇ ਦਿਓ ਸਾਡਾ ਦਿਹਾਤੀ ਵਿਕਾਸ ਫੰਡ, ਉਹ Dr Manmohan Singh ਨੇ ਇਲਾਹੀ ਮੋਹਰ ਦਿੱਤਾ, ਆਲਵੇਜ਼ ਦਿੱਤਾ। ਤੁਸੀਂ ਕਿੱਥੇ ਖਰਚਿਆ ਉਹ? ਸੰਗਤ ਦਰਸ਼ਨਾਂ ਤੇ, ਆਪਣੇ ਕੰਮਾਂ ਲਈ, ਹੋਰ ਹੋਰ ਸਕੀਮਾਂ ਚਲਾ ਕੇ, ਆਟਾ ਦਾਲ ਸਕੀਮਾਂ ਤੇ, ਜਦਕਿ ਉਹ ਪੈਸਾ ਰੂਰਲ ਡਿਵੈਲਪਮੈਂਟ ਫੰਡ ਸੀ ਜਿਸ ਨੂੰ ਤੁਸੀਂ ਸੜਕਾਂ ਤੇ ਬਣਾਉਣਾ ਸੀ, ਸੜਕਾਂ ਤੇ ਖਰਚਣਾ ਸੀ, ਕਿਉਂਕਿ ਮੰਡੀ ਬੋਰਡ ਦੇ ਥਰੂ ਆਇਆ ਸੀ ਪੈਸਾ ਉਹ, ਰੂਰਲ ਸੜਕਾਂ ਉਸ ਨਾਲ ਬਣਨੀਆਂ ਸੀ। ਇਹ ਤੁਸੀਂ ਹਿਸਾਬ ਕਿਤਾਬ ਲਾਉਣਾ ਸੀ। ਦੂਸਰਾ, ਸਰਦਾਰ ਸੁਖਬੀਰ ਸਿੰਘ ਜੀ, ਤੁਹਾਡੀ ਭਾਈਵਾਲ ਪਾਰਟੀ ਭਾਜਪਾ ਵਾਲੇ Dr Manmohan Singh ਬਾਰੇ ਜਿਹੜੇ ਲਫ਼ਜ਼ ਬੋਲਦੇ ਰਹੇ ਨੇ ਤੁਹਾਨੂੰ ਯਾਦ ਹੀ ਹੋਣੇ ਨੇ। ਔਰ ਜਸ਼ਵੰਤ ਸਿਨਹਾ ਦੇਸ਼ ਦੇ ਐਡੇ ਵੱਡੇ ਆਗੂ ਭਾਜਪਾ ਦੇ, ਜਿਹੜਾ ਲਫ਼ਜ਼ Dr Manmohan Singh ਲਈ ਉਹਨਾਂ ਨੇ ਵਰਤਿਆ ਤੇ ਬਾਅਦ ਚ ਮੁਆਫੀ ਵੀ ਸ਼ਾਇਦ ਨਹੀਂ ਮੰਗੀ, ਮੈਂ ਉਹ ਵਰਤ ਵੀ ਨਹੀਂ ਸਕਦਾ ਇੱਥੇ। ਤੁਹਾਡੇ ਸਹਿਯੋਗੀ ਜਿਨ੍ਹਾਂ ਦੀ ਪਤਨੀ ਤੁਹਾਡੀ ਸਰਕਾਰ ਦੇ ਵਿੱਚ ਸੰਸਦੀ ਸਕੱਤਰ ਸੀ ਬੀਬੀ ਨਵਜੋਤ ਕੌਰ ਸਿੱਧੂ, ਉਹਨਾਂ ਦੇ ਪਤੀ ਨਵਜੋਤ ਸਿੱਧੂ ਸਟੇਜਾਂ ਤੇ ਖਲੋ ਕੇ Dr Manmohan Singh ਨੂੰ ਪੱਪੂ ਕਹਿੰਦੇ ਰਹੇ ਔਰ ਬਾਅਦ ਵਿੱਚ ਭਾਵੇਂ ਮੁਆਫੀਆਂ ਮੰਗਦੇ ਰਹੇ ਤੇ ਅੱਜ ਫੁੱਲ ਵੀ ਚੜ੍ਹਾ ਆਏ ਨੇ, ਪਰ ਉਹ ਤੁਹਾਡੇ ਸਹਿਯੋਗੀ ਸੀ ਉਦੋਂ। ਇਹ ਤੁਸੀਂ ਦੇਖਣਾ ਹੈ। ਇਸ ਤੋਂ ਬਾਅਦ ਹੋਰ ਵੀ ਲੋਕ ਆਉਂਦੇ ਨੇ ਔਰ ਜਿਨ੍ਹਾਂ ਲੋਕਾਂ ਨੇ ਉਦੋਂ ਅੰਦੋਲਨ ਚਲਾਇਆ ਸੀ ਦੋ ਹਜ਼ਾਰ ਚੌਦਾਂ ਦੇ ਵਿੱਚ Dr Manmohan Singh ਦੀ ਸਰਕਾਰ ਡੇਗਣ ਨੂੰ, ਬਾਬਾ ਰਾਮਦੇਵ, ਅੰਨਾ ਹਜ਼ਾਰੇ, ਉਹਨਾਂ ਨੇ ਜਿਹੜੇ ਵਾਅਦੇ ਕੀਤੇ ਸੀ ਲੋਕਾਂ ਨੂੰ, ਕਿੱਥੇ ਗਏ? ਔਰ ਇਸ ਤੋਂ ਇਲਾਵਾ Dr Manmohan Singh ਦੇ ਬਾਰੇ ਭਾਜਪਾ ਦੇ ਬਹੁਤ ਸਾਰੇ ਕੌਮੀ ਬੁਲਾਰਿਆਂ ਨੇ ਬਹੁਤ ਮੰਦੇ ਲਫ਼ਜ਼ ਵਰਤੇ। ਉਹਨਾਂ ਲਈ ਜਿਹੜੇ ਲਫ਼ਜ਼ ਵਰਤੇ ਗਏ ਜਿਨ੍ਹਾਂ ਵਿੱਚ ਪੱਪੂ, ਮੌਨ ਮੋਹਨ ਔਰ ਇੱਕ ਇੱਥੋਂ ਤੱਕ ਕਿ ਭਾਰਤ ਦੇ ਵਿੱਚ ਕਿੱਲ ਕਿੱਲ ਕੇ ਬੋਲਣ ਵਾਲੇ ਟੀਵੀ ਚੈਨਲ ਦੀ ਇੱਕ ਐਂਕਰ ਇੱਕ ਵਾਰ ਉਹਨਾਂ ਦੀ ਸਪੀਚ ਦਾ ਇੱਕ ਕਲਿੱਪ ਦਿਖਾ ਕੇ ਪਾਕਿਸਤਾਨ ਦੇ ਬਾਰੇ Dr Manmohan Singh ਕੁਛ ਬੋਲ ਰਹੇ ਸੀ ਤੇ ਉਹ ਮੀਡੀਆ ਪਰਸਨ ਉਹਨਾਂ ਨੂੰ ਕਹਿ ਰਹੇ ਸੀ ਜ਼ਰਾ ਉੱਚਾ ਬੋਲੀਏ ਪ੍ਰਧਾਨ ਮੰਤਰੀ ਜੀ। ਔਰ ਕੀ ਇਹ ਵੀ ਕਿਹਾ ਜਾਂਦਾ ਕਿ ਜਦੋਂ ਉਹਨਾਂ ਦੇ ਖਿਲਾਫ ਅੰਨਾ ਅੰਦੋਲਨ ਤੇ ਰਾਮਦੇਵ ਅੰਦੋਲਨ ਚੱਲ ਰਹੇ ਸੀ, ਉਹਨਾਂ ਨੇ ਉਸ ਨੂੰ ਚੰਗੀ ਤਰ੍ਹਾਂ ਸਾਂਭਿਆ ਨਹੀਂ। Dr Manmohan Singh ਨੇ ਕੀ ਕਰਨਾ ਚਾਹੀਦਾ ਸੀ? ਕੁ ਕੁਚਲ ਕੇ ਰੱਖ ਦਿੰਦੇ।
ਉੱਥੇ ਕੀ ਕੀਤਾ ਜਾ ਸਕਦਾ ਸੀ? ਜਿੰਨਾ ਕੁ ਉਹਨਾਂ ਨੇ ਡੈਮੋਕ੍ਰੈਟਿਕ ਤਰੀਕੇ ਨਾਲ ਉਸ ਨੂੰ ਟੈਕਲ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਕੀਤੀ। ਨਿਊਕਲੀਅਰ ਦੇ ਮੁੱਦੇ ਤੇ ਉਹਨਾਂ ਨੇ ਸਰਕਾਰ ਡਿੱਗਣ ਦੀ ਪਰਵਾਹ ਨਹੀਂ ਕੀਤੀ। ਹੋਰ ਮੁੱਦੇ ਹੈਗੇ ਨੇ ਜਿਨ੍ਹਾਂ ਤੇ ਉਹਨਾਂ ਉਹਨਾਂ ਦੀ ਖਿਚਾਈ ਅਸੀਂ ਕਰ ਸਕਦੇ ਹਾਂ, ਪਰ ਤੁਸੀਂ ਉਹਨਾਂ ਨੂੰ ਇਸ ਤਰ੍ਹਾਂ ਸਿਆਸਤ ਵਿੱਚ ਨਾ ਘੜੀਸੋ, ਇਹ ਮੇਰੀ ਬੇਨਤੀ ਹੈ। Dr Manmohan Singh ਦੀ ਜੇ ਤੁਸੀਂ ਯਾਦਗਾਰ ਬਣਾਉਣੀ ਹੈ ਤੇ Punjab ਦੇ ਵਿੱਚ ਬਣਾਓ। ਉਹ ਯਾਦਗਾਰ ਕਿਹੜੇ ਰੂਪ ਦੇ ਵਿੱਚ ਹੋਵੇ, ਨਾ ਕਿ ਉਸ ਯਾਦਗਾਰ ਵਾਂਗ ਜਿਹੜੀ ਬੇਅੰਤ ਸਿੰਘ ਦੀ ਬਣੀ ਹੋਈ ਹੈ ਚੰਡੀਗੜ੍ਹ ਦੇ ਵਿੱਚ ਤੇ ਹੋਰਨਾਂ ਕਈਆਂ ਦੀਆਂ ਬਣਨ ਦੀ ਤਿਆਰੀ ਵਿੱਚ ਨੇ। ਤੁਸੀਂ ਯਾਦਗਾਰ ਬਣਾਓ ਇੱਕ ਟੌਪ ਦੀ ਮੈਡੀਕਲ ਯੂਨੀਵਰਸਿਟੀ, ਇੱਕ ਟੌਪ ਦੀ ਇੰਜੀਨੀਅਰਿੰਗ ਇੰਜੀਨੀਅਰਿੰਗ ਤੇ ਇਸ ਤਰ੍ਹਾਂ ਇਕਨੋਮਿਕਸ ਦੀ ਯੂਨੀਵਰਸਿਟੀ, ਜਿੱਥੋਂ ਸਟੂਡੈਂਟ ਨਿਕਲਣ, ਜਿੱਥੇ ਲੋਕ ਕੁਝ ਹਾਸਲ ਕਰ ਸਕਣ। Dr Manmohan Singh ਨੂੰ ਸੱਚੀ ਸ਼ਰਧਾਂਜਲੀ ਹੋਵੇਗੀ। ਉਹ ਇੱਕ ਵਿਅਕਤੀ ਸੀ, ਇਕੋਨੋਮਿਸਟ ਸੀ, ਜਿਹਨੂੰ ਜਿਹਨੂੰ ਦੁਨੀਆ ਸੁਣਦੀ ਸੀ, ਪਰ ਅਨਫੋਰਚੂਨੇਟਲੀ ਅਸੀਂ ਸੁਣ ਨਾ ਸਕੇ। Dr Manmohan Singh ਨੇ ਆਪਣੇ ਸਮੇਂ ਦੇ ਵਿੱਚ ਰਹਿ ਕੇ ਜਿਹੜੇ ਕੰਮ ਕੀਤੇ ਤੇ ਐਂਡ ਤੇ ਉਹਨਾਂ ਨੇ ਜਿਹੜੇ ਉਹਨਾਂ ਦੇ ਆਖਰੀ ਬਿਆਨ ਸੀ, ਉਹਨਾਂ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ "History will be kinder to me", ਇਤਿਹਾਸ ਮੇਰੇ ਲਈ ਦਿਆਲੂ ਹੋਵੇਗਾ। ਮੇਰਾ ਖਿਆਲ ਹੈ ਕਿ ਅਸੀਂ ਸਾਰੇ ਹੀ ਉਹਨਾਂ ਦੇ ਉਹਨਾਂ ਦੀ ਖਿਲਾਫਤ ਉਹਨਾਂ ਦੀ ਕੀਤੀ ਹੋਵੇਗੀ, ਪਰ ਨਹੀਂ, ਸਾਡੇ ਜਿਹੜੇ ਰਾਜਨੀਤੀਵਾਨ ਨੇ ਘੱਟੋ ਘੱਟ ਇਹਨਾਂ ਨੂੰ ਹੁਣ ਬੋਲਣ ਦਾ ਹੱਕ ਨਹੀਂ ਹੈ। ਫੁੱਲ ਤੁਸੀਂ ਚਾੜ੍ਹ ਦਿਓ, ਨਾ ਚਾੜ੍ਹ ਦਿਓ, ਕੋਈ ਫਰਕ ਨਹੀਂ ਹੈ। ਉਹ ਮ੍ਰਿਤਕ ਸਰੀਰ ਹੈ, ਸਿੱਖੀਜ਼ਮ ਦੇ ਵਿੱਚ ਕੋਈ ਬਹੁਤੀ ਉਹਦੀ ਇੰਪੋਰਟੈਂਸ ਵੀ ਨਹੀਂ ਹੈ। ਸੋ ਮੈਂ ਸਮਝਦਾ ਕਿ Dr Manmohan Singh ਪ੍ਰਤੀ ਸੱਚੀ ਸ਼ਰਧਾਂਜਲੀ ਕਿ ਇਹ ਸਾਰੇ ਲੋਕ ਚੁੱਪ ਰਹਿਣ ਤੇ ਕੋਈ ਉੱਠੇ, ਕੋਈ ਬਿਜ਼ਨਸਮੈਨ ਉੱਠੇ, ਕੋਈ Punjab ਦਾ ਮੁੱਖ ਮੰਤਰੀ ਉੱਠੇ ਕਿ ਜਿਹੜਾ ਕਵੇ ਕਿ ਮੈਂ ਉਸ ਦੀ ਯਾਦਗਾਰ ਬਣਾਵਾਂਗਾ ਤੇ ਆਹ ਯੂਨੀਵਰਸਿਟੀ ਕਾਇਮ ਕਰਾਂਗਾ। ਇਹ ਇਹ ਸ਼ਰਧਾਂਜਲੀ ਸਵਲੀਨ ਹੋਣੀ ਚਾਹੀਦੀ ਹੈ। ਔਰ ਅਨਫੋਰਚੂਨੇਟਲੀ Dr Manmohan Singh ਵਰਗਾ ਵਿਅਕਤੀ ਦੇ ਨਾਂ ਤੇ ਇਸ ਤਰ੍ਹਾਂ ਜਿਹੜਾ ਘੜੀਸਿਆ ਜਾਣਾ, ਔਰ ਇਹ ਦੂਸਰੇ ਪਾਸੇ ਪਾਕਿਸਤਾਨ ਦੇ ਵੱਲੋਂ ਇਹ ਵੀ ਖਬਰ ਪਤਾ ਲੱਗੀ ਕਿ ਉਹਨਾਂ ਵੱਲੋਂ ਵੀ ਕੋਈ ਕੋਈ ਇਸ ਤਰ੍ਹਾਂ ਦਾ ਮੈਸੇਜ ਨਹੀਂ। ਉਧਰ ਜਿਮੀ ਕਾਰਟਰ ਸੌ ਸਾਲ ਦੀ ਉਮਰ ਭੋਗ ਕੇ ਰਾਸ਼ਟਰਪਤੀ ਅਮਰੀਕਾ ਦੇ ਸਾਬਕਾ, ਉਹਨਾਂ ਦੇ ਉਹਨਾਂ ਦੇ ਉਹਨਾਂ ਦੀ ਮੌਤ ਹੋਈ ਹੈ ਤੇ ਉੱਥੇ ਸੰਦੇਸ਼ ਜਾ ਰਹੇ ਨੇ, ਉੱਥੋਂ ਗੱਫਾ ਲੈਣਾ ਸ਼ਹਿਬਾਜ਼ ਸ਼ਰੀਫ ਨੇ, ਤੇ Dr Manmohan Singh ਲਈ ਦੋ ਲਫ਼ਜ਼ ਤੱਕ ਨਹੀਂ ਉਹਨਾਂ ਵੱਲੋਂ ਨਿਕਲੇ। ਸੋ ਉਹਨਾਂ ਤੇ ਵੀ ਇਲਜ਼ਾਮ ਬੜੇ ਸੋਹਣੇ ਨੇ, ਸਰਕਾਰ ਬਹੁਤ ਕੁਝ ਕਰ ਰਹੇ ਨੇ ਉਹ। ਸਾਰਿਆਂ ਨੂੰ ਪਤਾ ਹੈ ਕਿ ਕਿਸ ਤਰ੍ਹਾਂ ਇਮਰਾਨ ਖਾਨ ਨੂੰ ਜੇਲ੍ਹਾਂ 'ਚ ਸੁੱਟ ਕੇ ਤੇ ਉਹਨਾਂ ਨੇ ਸਰਕਾਰ ਜਿਹੜੀ ਹੈ ਬਣਾਈ ਹੈ ਤੇ ਕਿਹਦੇ ਸ਼ਹਿ ਨਾਲ, ਤੇ ਸ਼ਹਿ ਨਾਲ ਹੀ ਕਵਾਂਗਾ, ਸਹਿਯੋਗ ਤੇ ਚੰਗੀ ਚੀਜ਼ ਵਾਲੀ ਹੁੰਦਾ ਸੋ ਮੇਰਾ ਖਿਆਲ ਹੈ ਕਿ Dr Manmohan Singh ਦੀ ਲੈਗੇਸੀ ਇਹਨਾਂ ਸਾਰੇ ਲੋਕਾਂ ਨਾਲੋਂ ਉੱਪਰ ਹੈ, ਸੋ ਉਹ ਨਾ ਹੀ ਬੋਲਣ ਤੇ ਚੰਗਾ।
ਜੀ।